ਚੀਫ ਮਿਨਿਸਟਰ ਸਾਹਿਬ ਦਾ, ਚੀਫ ਸੈਕਟਰੀ ਸਾਹਿਬ ਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਨਵਾਜਿਆ ਐਡੀ ਦੂਰੋਂ ਆਇਆਂ ਨੂੰ। ਔਰ ਪਾਕਿਸਤਾਨ ਦੀ ਜਿਹੜੀ ਧਰਤੀ ਹੈ, ਪੰਜਾਬ ਦੀ ਧਰਤੀ ਹੈ, ਮੁਹੱਬਤ ਦੀ ਧਰਤੀ ਹੈ। ਸਾਨੂੰ ਇੱਥੇ ਇੰਨੀ ਕੁ ਮੁਹੱਬਤ ਮਿਲਦੀ ਹੈ ਕਿ ਸਾਡਾ ਜੀ ਕਰਦਾ ਕਿ ਵਾਰ-ਵਾਰ ਆਈਏ ਔਰ ਵਾਰ-ਵਾਰ ਆਉਂਦੇ ਵੀ ਹਾਂ। ਸੋ ਇੱਕ ਗੱਲ ਪੱਕੀ ਕਿ ਜਿੰਨਾ ਦਸਤਾਰ ਦਾ ਸਤਿਕਾਰ ਇੱਥੇ ਆ, ਓਨਾ ਦੁਨੀਆ 'ਚ ਹੋਰ ਕਿਤੇ ਨਹੀਂ। ਔਰ ਦੁਨੀਆ ਭਰ 'ਚ ਇੱਥੋਂ ਸੁਨੇਹਾ ਜਾਣਾ ਚਾਹੀਦਾ, ਜਿਹੜਾ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਇੱਥੋਂ ਦੀ ਹਕੂਮਤ ਨੇ, ਔਰ ਖਾਸ ਕਰਕੇ ਚਾਹੀਦਾ ਕਿ ਉਹ ਥਾਂ ਸਾਰੀ ਉਹਨਾਂ ਦੇ ਸੀਗੀ ਅੰਡਰ ਹੁੰਦੀ, ਸਾਰਾ ਬਾਰਡਰ ਦੇ ਨੇੜੇ। ਦੁਨੀਆ 'ਚ ਕਿਤੇ ਇਦਾਂ ਨਹੀਂ ਹੋਇਆ ਜੋ ਇੱਥੇ ਹੋਇਆ ਆ। ਇਹ ਦੁਨੀਆ ਲਈ ਅਮਨ ਦਾ ਰਸਤਾ ਖੁੱਲਿਆ, ਮੁਹੱਬਤ ਦਾ ਰਸਤਾ ਖੁੱਲਿਆ। ਇਸ ਰਸਤੇ ਵਿੱਚੋਂ ਲੰਘ ਕੇ ਇਸ ਸੰਸਾਰ ਦੇ ਵਿੱਚ ਅਮਨ ਆਉਣਾ ਹੈ। ਅਮਨ ਹੋਏਗਾ, ਖੁਸ਼ਹਾਲੀ ਆਏਗੀ। ਸੋ ਉਹਦੇ ਲਈ ਅਸੀਂ ਦੁਆ ਵੀ ਕਰਦੇ ਹਾਂ ਔਰ ਚੀਫ ਮਿਨਿਸਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਇੱਕ ਗੱਲ ਖਾਸ ਤੌਰ ਤੇ ਮੈਂ ਅੱਜ ਚੀਫ ਮਿਨਿਸਟਰ ਸਾਹਿਬ ਕੋਲ ਲੈ ਕੇ ਲਈਏ, ਸਾਡੇ ਇੱਥੇ ਬਹੁਤ ਸਾਰੇ ਗੁਰਦੁਆਰੇ ਨਵੇਂ ਖੁੱਲ੍ਹੇ, ਹਰ ਸਾਲ ਨਵੇਂ ਖੁੱਲ੍ਹ ਰਹੇ ਆ। ਇੱਕ ਮੈਂ ਪਿਛਲੇ ਵਾਰੀ ਗਿਆ ਸੀ ਤੇ ਮੈਂ ਇਕੱਲਾ ਜਥਾ ਨਹੀਂ ਜਾ ਸਕਦਾ, ਅਸੀਂ ਜਾ ਕੇ ਆਏ ਉੱਥੇ ਕਟਾਸ ਰਾਜ ਹੈ, ਹਿੰਦੂ ਤੀਰਥ ਦੇ ਤੌਰ ਤੇ ਜਾਣਿਆ ਜਾਂਦਾ, ਪਰ ਉੱਥੇ ਗੁਰੂ ਨਾਨਕ ਸਾਹਿਬ ਵੀ ਗਏ ਸੀਗੇ, ਯਾਦਗਾਰ ਹੈ। ਮਹਾਰਾਜਾ ਰਣਜੀਤ ਸਿੰਘ ਉੱਥੇ ਗੜ੍ਹੀ ਬਣਾਈ ਸੀ, ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ ਉਦੋਂ। ਹਰੀ ਸਿੰਘ ਨਲੂਆ ਉੱਥੇ ਰਿਹਾ ਕਰਦਾ ਸੀ। ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾ ਕੇ ਉਹਨੂੰ ਗੁਰਦੁਆਰੇ ਦੇ ਤੌਰ ਤੇ ਵੀ ਨਾਲ ਚਲਾਇਆ ਜਾਵੇ ਜ਼ਰੂਰ, ਕਿਉਂਕਿ ਸਾਡਾ ਪੁਰਾਤਨ ਧਿਆਨ ਹੈ। ਜਿਹੜਾ ਤੀਰਥ ਤੇ ਆ ਕੇ ਗੁਰੂ ਨਾਨਕ ਸਾਹਿਬ ਬੈਠ ਗਿਆ, ਉਹ ਤੀਰਥ ਗੁਰੂ ਨਾਨਕ ਸਾਹਿਬ ਦਾ, ਉਹ ਸਿੱਖਾਂ ਦਾ ਆ। ਨਮਸਕਾਰ ਕਰਨੀ ਬਣਦੀ ਆ। ਸਾਰਿਆਂ ਲਈ ਖੁੱਲੇ, ਗੁਰੂ ਨਾਨਕ ਸਾਰਿਆਂ ਦਾ ਆ। ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਪਰ ਸਾਰਿਆਂ ਦਾ ਗੁਰੂ ਨਾਨਕ ਹੈ। ਉਹ ਤੀਰਥ ਕਟਾਸ ਵਾਲਾ ਜਿਹੜਾ ਜ਼ਰੂਰ ਉੱਥੇ ਬਣਿਆ ਪਿਆ, ਸਾਰਾ ਕੁਝ ਕਰਨ ਦੀ ਲੋੜ ਨਹੀਂ ਪੈਣੀ, ਥੋੜੀ ਰੈਨੋਵੇਸ਼ਨ ਹੋਣੀ ਆ। ਹਰੀ ਸਿੰਘ ਨਲੂਏ ਦੀ ਬਣਾਈ ਹੋਈ ਗੜ੍ਹੀ ਆ, ਮਹਾਰਾਜਾ ਰਣਜੀਤ ਸਿੰਘ ਦੀ ਬਣਾਈ ਗੜ੍ਹੀ ਆ, ਉਹ 'ਚ ਪ੍ਰਕਾਸ਼ ਕੀਤਾ ਜਾਵੇ। ਕਿਤੇ ਬੁਰਜ ਬੁਰਜ ਦੇ ਉੱਤੇ ਪ੍ਰਕਾਸ਼ ਹੁੰਦਾ ਸੀ। ਇੱਕ ਸੇਵਾਦਾਰ ਤੁਸੀਂ ਸਿਰਫ ਦੇਣਾ, ਬਾਕੀ ਸਾਰੇ ਕੇਅਰ ਟੇਕਰ ਉੱਥੇ ਹੈਗਾ, ਸਾਰਾ ਕੁਝ ਹੈਗਾ। ਕੁਝ ਬੜਾ ਕੁਝ ਕਰਨਾ ਨਹੀਂ ਪੈਣਾ, ਪਰ ਇੱਕ ਤੀਰਥ ਹੋਰ ਖੁੱਲ ਜਾਏਗਾ। ਔਰ ਬਹੁਤ ਵੱਡੀ ਥਾਂ 'ਚ ਆ, ਇੱਕ ਸੌ ਚੌਂਹਠ ਕਨਾਲ ਥਾਂ ਹੈ ਉਹਦੀ ਸਾਰੀ, ਜੇ ਕਿਤੇ ਦੇਖੀ ਹੋਵੇ, ਸ਼ਾਇਦ ਸਭ ਤੋਂ ਵੱਡਾ ਉਹ ਹੈ। ਮੈਂ ਦੇਖਿਆ ਸੀ, ਬਹੁਤ ਵੱਡਾ ਇਤਿਹਾਸ ਸਾਂਭੀ ਬੈਠਾ। ਉਹ ਜ਼ਰੂਰ ਤੁਸੀਂ ਕਿਰਪਾ ਕਰਦੇ ਸਾਡੇ ਤੇ।